ਮਲੋਟ ਵਾਸੀਆਂ ਨੂੰ ਹੁਣ ਮਿਲੇਗੀ ਸੀਵਰੇਜ ਦੀ ਸਮੱਸਿਆ ਤੋਂ ਨਿਜਾਤ। ਮਲੋਟ ਵਿਖੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਸੀਵਰੇਜ ਦੀ ਸਮੱਸਿਆ ਨਾਲ ਨਿਪਟਣ ਲਈ ਪਿੰਕ ਸਿਟੀ ਮਲੋਟ ਵਿਖੇ ਛੇ ਕਰੋੜ ਦੀ ਲਾਗਤ ਨਾਲ ਰਸਮੀ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਇਹ ਸਿਰਫ ਉਦਘਾਟਨ ਤੱਕ ਸੀਮਿਤ ਨਹੀਂ ਰਹੇਗਾ, ਸਗੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਦੂਰ ਅੰਦੇਸ਼ੀ ਸੋਚ ਕਾਰਨ ਸਾਰਾ ਕੰਮ ਨੇਪਰੇ ਚੜ੍ਹੇਗਾ ਅਤੇ ਮਲੋਟ ਵਾਸੀਆਂ ਨੂੰ ਸੀਵਰੇਜ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ। ਇਸ ਮੌਕੇ ਤੇ ਉਹਨਾਂ ਹੋਰ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਮੈਂ ਪਿੰਕ ਸਿਟੀ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਹ ਸੰਤਾਪ ਭੋਗ ਰਹੇ ਸੀ ਔਰ ਮੈਂ ਵੀ ਆਈ ਸੀ। ਸੀਵਰੇਜ ਬੈਕਫਲੋ ਸਿਰਫ ਇਸੇ ਦਿਨ ਹੀ, ਮਤਲਬ ਮਲੋਟ ਦੇ ਵਿੱਚ ਬਹੁਤ ਥਾਵਾਂ ਤੇ ਇਹ ਸਮੱਸਿਆ ਪਾਈ ਗਈ ਸੀ, ਜਿਹਦੇ ਲਈ ਅਸੀਂ ਲਗਾਤਾਰ ਲੱਗੇ ਹੋਏ ਹਾਂ। ਇਸ ਸਾਲ ਦੇ ਸ਼ੁਰੂਆਤ ਤੋਂ ਕੰਮ ਕਰ ਰਹੇ ਹਾਂ ਔਰ ਜਿੱਥੇ ਕਿਤੇ ਨਿਜਾਤ ਮਿਲ ਰਹੀ ਹੈ, ਉੱਥੇ ਲੋਕ ਧੰਨਵਾਦ ਵੀ ਕਰ ਰਹੇ ਆ। ਪਰ ਅੱਜ ਅਸੀਂ ਪਿੰਕ ਸਿਟੀ ਖਾਸ ਤੌਰ ਤੇ ਪਹੁੰਚੇ ਹਾਂ ਤਾਂ ਕਿ ਇਹ ਕੰਮ ਸ਼ੁਰੂ ਕਰਾਇਆ ਜਾ ਸਕੇ ਔਰ ਜੋ ਐਕਸੀਅਨ ਸਾਹਿਬ, ਐਸਡੀਓ ਸਾਹਿਬ ਦਾ ਜੋ ਅ, ਜੋ ਉਹਨਾਂ ਦੇ ਮੁਤਾਬਕ ਹੈ ਕਿ ਕੰਮ ਜਿਹੜਾ ਛੇ ਮਹੀਨੇ ਲੈ ਸਕਦਾ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਚਾਰ ਮਹੀਨੇ ਦੇ ਵਿੱਚ ਇਹਨੂੰ ਨਿਪਟਾਇਆ ਜਾਵੇ।
ਆਮ ਤੌਰ ਤੇ ਨੀਂਹ ਪੱਥਰ ਰੱਖੇ ਜਾਂਦੇ ਆ, ਪਰ ਨੀਂਹ ਪੱਥਰ ਬਾਅਦ ਕੰਮ ਲਮਕ ਜਾਂਦੇ ਨੇ। ਪਹਿਲੀ ਕਾਫੀ ਲੰਮੇ ਟਾਈਮ ਵੇਖਣ ਨੂੰ ਮਿਲਿਆ ਵੀ ਨੀਂਹ ਪੱਥਰ ਤੋਂ ਬਾਅਦ ਨਾਲ ਦੇ ਨਾਲ ਹੀ ਕੰਮ ਸ਼ੁਰੂਆਤ ਲਈ ਦੋ ਦਿਨਾਂ ਬਾਅਦ ਹੀ ਪਹੁੰਚੀ। ਇਹ ਐਫਰਟ ਦਾ ਮੇਨ ਕੀ?
ਅ, ਮੈਂ ਇਸ ਐਫਰਟ ਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਕਿ ਲੋਕਾਂ ਦੇ ਦਿਮਾਗ ਦੇ ਵਿੱਚ ਜਾਂ ਦਿਲਾਂ ਦੇ ਵਿੱਚ ਇੱਕ ਗੱਲ ਵੜੀ ਹੋਈ ਹੈ ਕਿ ਲੀਡਰ ਸ਼ਾਇਦ ਨੀਂਹ ਪੱਥਰਾਂ ਤੇ ਫੋਟੋਆਂ ਖਿਚਾਉਣ ਹੀ ਆਉਂਦੇ ਆ ਔਰ ਉਹ ਚੀਜ਼ ਆਪਾਂ ਆਮ ਆਦਮੀ ਪਾਰਟੀ ਦਾ ਵੀ ਇਹੀ ਕੋਸ਼ਿਸ਼ ਹੈ, ਸਰਦਾਰ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦੇ ਵੀ ਇਹੀ ਐਫਰਟਸ ਹੈ ਕਿ ਜਿਹੜੇ ਕੰਮ ਅਸੀਂ ਨੀਂਹ ਪੱਥਰਾਂ ਤੱਕ ਹੀ ਸੀਮਤ ਨਾ ਰਹਿ ਜਾਣ, ਉਹਨਾਂ ਨੂੰ ਸ਼ੁਰੂ ਕਰਕੇ ਉਹਨਾਂ ਨੂੰ ਖਤਮ ਕਰੀਏ। ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਾਂਗੀ ਕਿ ਅਸੀਂ ਨੀਂਹ ਪੱਥਰਾਂ ਤੇ ਵਿਸ਼ਵਾਸ ਨਹੀਂ ਕਰਦੇ, ਕੰਮ ਸ਼ੁਰੂ ਕਰਾਉਣ ਤੇ ਖਤਮ ਕਰਾਉਣ ਦੇ ਵਿੱਚ ਸਾਰੀਆਂ ਪੂਰੀਆਂ ਐਫਰਟਸ ਨੇ।
ਸਰਕਾਰ ਨੂੰ ਤਿੰਨ ਸਾਲ ਪੂਰੇ ਹੋਣ ਦੇ ਨੂੰ ਨੇੜੇ ਆ ਚੁੱਕੇ ਹੈਗੇ ਆ। ਮਲੋਟ ਦੇ ਵਿੱਚ ਹੁਣ ਤੱਕ ਸੀਵਰੇਜ ਦੀ ਸਮੱਸਿਆ ਲਈ ਕਿੰਨੀ ਗ੍ਰਾਂਟ ਆ ਚੁੱਕੀ ਹੈ, ਕਿੰਨੇ ਕੰਮ ਸ਼ੁਰੂ ਕਰ ਚੁੱਕੇ ਆ ਤੇ ਕਿੰਨੇ ਹਜੇ ਪੈਂਡਿੰਗ ਪਏ?
ਅਸੀਂ ਤਕਰੀਬਨ ਚੌਂਤੀ ਕਰੋੜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਗ੍ਰਾਂਟ ਦਿੱਤੀ ਸੀ ਤਾਂ ਕਿ ਜਿੱਥੇ ਜਿੱਥੇ ਲੋੜ ਆ, ਜੋ ਡਿਪਾਰਟਮੈਂਟ ਵੱਲੋਂ ਐਸਟੀਮੇਟ ਬਣਾਏ ਗਏ ਸੀ। ਔਰ ਉਸ ਤੋਂ ਬਾਅਦ ਵੀ ਜਿੱਥੇ ਮੈਨੂੰ ਲੱਗ ਰਿਹਾ ਕਿ ਉੱਥੇ ਜਾ ਕੇ, ਜਿਵੇਂ ਰਵਿਦਾਸ ਨਗਰ ਦੇ ਵਿੱਚ ਕਈ ਗਲੀਆਂ ਦੇ ਵਿੱਚ ਸੀ, ਉਹ ਵੀ ਐਕਸੀਅਨ ਸਾਹਿਬ ਨੇ ਦੁਬਾਰਾ ਜਾ ਕੇ ਉੱਥੇ ਐਸਟੀਮੇਟ ਬਣਾਇਆ। ਸੋ ਚੌਂਤੀ ਕਰੋੜ ਤੋਂ ਬਾਅਦ ਵੀ ਜਿੱਥੇ ਕਿਤੇ ਲੋੜ ਹੋਊਗੀ, ਅਸੀਂ ਹੋਰ ਵੀ ਫੰਡ ਲੈ ਕੇ ਆਵਾਂਗੇ ਮਲੋਟ ਲਈ।
ਦੂਸਰੇ ਪਾਸੇ ਜੇ ਗੱਲ ਕਰੀਏ ਨਜਾਇਜ਼ ਕਬਜ਼ਿਆਂ ਦੀ ਹੈਗੀ ਹੈ, ਨਜਾਇਜ਼ ਕਬਜ਼ਿਆਂ ਦਾ ਮਸਲਾ ਗੰਭੀਰ ਬਣਿਆ ਹੋਇਆ ਹੈਗਾ। ਸਮੇਂ ਸਮੇਂ ਸਿਰ ਜਿਹੜੇ ਅੱਗੇ ਮੰਗ ਉੱਠਦੀ ਹੈਗੀ ਹੈ, ਹਜੇ ਵੀ ਨਜਾਇਜ਼ ਕਬਜ਼ੇ ਹੈਗੇ ਆ। ਕੀ ਲੱਗਦਾ ਹੈ ਕਿ ਨਗਰ ਕੌਂਸਲ ਦੀ ਨਲਾਇਕੀ ਹੈ?
ਦੇਖੋ, ਜੇ ਕਿਤੇ ਮੇਰੇ ਹਲਕੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਤਾਂ ਮੇਰੇ ਧਿਆਨ 'ਚ ਲਿਆਓ। ਅਸੀਂ ਬਿਲਕੁਲ ਵੀ ਕੋਈ ਵੀ ਨਜਾਇਜ਼ ਕਿਸੇ ਵੀ ਤਰ੍ਹਾਂ ਦਾ ਕੰਮ ਹੋਏਗਾ ਤੇ ਉਹਦੇ ਖਿਲਾਫ ਮੈਂ ਖੜੀ ਹਾਂ।
ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਆ ਜਾਂਦੀ ਉਹਦੇ ਵਿੱਚ ਸ਼ਾਮ ਨੂੰ, ਜਿਹੜੀ ਉਹ ਗੱਡੀਆਂ ਕੋਈ ਨਿਕਲਦੀ ਨਹੀਂ, ਬੰਦਾ ਨਹੀਂ ਨਿਕਲ ਸਕਦਾ ਬਾਜ਼ਾਰ 'ਚ।
ਹਾਂ, ਮੈਂ- ਤੁਹਾਡੀ ਗੱਲ ਬਿਲਕੁਲ ਠੀਕ ਹੈ ਔਰ ਮੈਂ ਪਹਿਲਾਂ ਵੀ ਉਹ ਸਾਹਿਬ ਖੜੇ ਆ, ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਕਿ ਇਹ ਜਿਹੜੀ ਸਮੱਸਿਆ ਇਹਨੂੰ ਹੱਲ ਕੀਤਾ ਜਾਵੇ ਔਰ ਨਜਾਇਜ਼ ਕਬਜ਼ੇ ਚੁਕਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾਵੇ।
ਉਹ ਰਵਿਦਾਸ ਨਗਰ ਦੇ ਵਿੱਚ ਹਜੇ ਵੀ ਜਿਹੜੀ ਮਹੱਲੇ ਵਾਲੇ ਕਹਿ ਰਹੇ ਵੀ ਸਾਡੀ ਸੀਵਰੇਜ ਸਮੱਸਿਆ ਦਾ ਹੱਲ ਨਹੀਂ ਹੋ ਪਾ ਰਿਹਾ, ਹਜੇ ਵੀ ਕਈ ਵਾਰਡਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਲੱਗਦਾ ਨਹੀਂ ਕਿਉਂਕਿ
ਬਿਲਕੁਲ, ਮੈਂ ਮੈਂ ਇਸ ਨਾਲ ਸਹਿਮਤ ਹਾਂ, ਮੈਂ ਸਹਿਮਤ ਹਾਂ ਔਰ ਮੈਂ ਖੁਦ ਜਾ ਕੇ ਉੱਥੇ ਜਿਹੜਾ ਪ੍ਰਪੋਜ਼ਲ, ਐਕਸੀਅਨ ਸਾਹਿਬ ਵੀ ਨਾਲ ਖੜੇ ਨੇ ਔਰ ਜੋ ਉਹਨਾਂ ਨੇ ਦੱਸਿਆ ਕਿ ਤਕਰੀਬਨ ਦੋ ਕਰੋੜ ਲੱਗੇਗਾ ਔਰ ਪ੍ਰਪੋਜ਼ਲ ਵੀ ਸ਼ਾਇਦ ਤਿਆਰ ਕਰਾ ਲਿਆ ਹੋਵੇ ਐਸਟੀਮੇਟ, ਔਰ ਮੇਰੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਸ ਸਾਲ ਨਵੇਂ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਉਸ ਕੰਮ ਦੀ
ਮੈਡਮ, ਆਮ
ਮੈਂ ਆਪਾਂ ਆਪਾਂ।
ਸ਼ੁਰੂਆਤ ਕਰੀਏ।
ਆਦਮੀ ਪਾਰਟੀ ਦੀ ਸਰਕਾਰ ਨੇ ਮਹੱਲਾ ਕਲੀਨਿਕ ਬਣਾਏ ਸੀ, ਹੁਣ ਮਹੱਲਾ ਕਲੀਨਿਕਾਂ ਦਾ ਨਾਂ ਬਦਲਣ ਜਾ ਰਹੇ ਹੈਗੇ, ਕੀ ਕਾਰਨ ਕੀ ਮੰਨਦੇ ਹੋ?
ਦੇਖੋ ਜੀ, ਮੈਂ ਤਾਂ ਇਹ ਮੰਨਾਂਗੀ ਕਿ ਨਾਵਾਂ ਦੇ ਪਿੱਛੇ ਕੁਝ ਨਹੀਂ ਪਿਆ, ਅਸਲੀ ਜਿਹੜਾ ਕੰਮ ਹੁੰਦਾ।